ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਜਿਸ ਦਾ ਖੇਤ ਉਸ ਦਾ ਰੇਤ ਨੀਤੀ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਹੁਣ ਕਿਸਾਨ ਆਪਣੀ ਮਨਮਰਜ਼ੀ ਦੇ ਨਾਲ ਰੇਤ ਵੇਚ ਸਕਦੇ ਨੇ। ਤੇ ਦੱਸ ਦਈਏ ਕਿ ਇਸ ਨੀਤੀ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੋ ਰਹੀਆਂ ਸੀ ਤੇ ਕਿਸਾਨਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ। ਤੇ ਇਸ ਨੀਤੀ ਦੇ ਵਿੱਚ ਦੱਸ ਦਈਏ ਕਿ ਜਿਹੜੇ ਕਿਸਾਨਾਂ ਦੀਆਂ ਹੜ੍ਹਾਂ ਦੇ ਨਾਲ ਫਸਲਾਂ ਖਰਾਬ ਹੋ ਚੁੱਕੀਆਂ ਨੇ ਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਜਮ੍ਹਾਂ ਹੋ ਗਿਆ ਹੈ, ਉਸ ਨੂੰ ਰੇਤ ਨੂੰ ਲੈ ਕੇ ਦੱਸਿਆ ਜਾ ਰਿਹਾ ਸੀ ਕਿ ਇਹ ਜਿਹੜਾ ਕਿ ਰੇਤ ਉਹ ਆਪਣੀ ਮਨਮਰਜ਼ੀ ਦੇ ਨਾਲ ਹੁਣ ਵੇਚ ਸਕਦੇ ਨੇ। ਸਰਕਾਰ ਦੇ ਵੱਲੋਂ ਨੀਤੀ ਲਾਗੂ ਕਰ ਦਿੱਤੀ ਹੈ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਹੜ੍ਹ ਪੀੜਤਾਂ ਨੂੰ ਹੁਣ ਮੁਆਵਜ਼ਾ ਦੇਣ ਦਾ ਐਲਾਨ ਵੀ ਜਿਹੜਾ ਕਿ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਰ ਅੱਜ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਭ ਬਿਮਾਰ ਹੋਣ ਦੇ ਬਾਵਜੂਦ ਉਹਨਾਂ ਨੇ ਅੱਜ ਦੀ ਕੈਬਨਿਟ ਜਿਹੜੀ ਆ ਉਹ ਖੁਦ ਹਸਪੀਟਲ ਚੋਂ ਅਟੈਂਡ ਕੀਤੀ। ਅੱਜ ਵੀ ਉਹਨਾਂ ਨੇ ਪੰਜਾਬ ਦੇ ਕਿਸਾਨ ਦੇ ਲਈ, ਪੰਜਾਬ ਦੇ ਮਜ਼ਦੂਰ ਦੇ ਲਈ, ਪੰਜਾਬ ਦੇ ਵਪਾਰੀ ਦੇ ਲਈ, ਪੰਜਾਬ ਦੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਪਸ਼ੂ ਮਾਰੇ ਗਏ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਉਹਨਾਂ ਲਈ ਵੱਡੇ ਐਲਾਨ ਜਿਹੜੇ ਨੇ ਖੁਦ ਕੀਤੇ ਔਰ ਬਿਲਕੁਲ ਬੜੇ ਅੱਛੇ ਤਰੀਕੇ ਦੇ ਨਾਲ ਇੱਕ ਮੈਕੈਨਿਜ਼ਮ ਬਣਾ ਕੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਖੁਦ ਪੇਸ਼ ਕੀਤਾ। ਮੈਂ ਖਾਸ ਤੌਰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ ਕਿ ਉਹਨਾਂ ਨੇ ਆਪ ਬਿਮਾਰੀ 'ਚ ਹੁੰਦੇ ਹੋਏ ਵੀ ਇੱਕ ਬਹੁਤ ਵੱਡਾ ਦਲੇਰਾਨਾ ਫੈਸਲਾ ਜਿਹੜਾ ਉਹ ਪੰਜਾਬ ਦੇ ਕਿਸਾਨ ਦੇ ਪੱਖ 'ਚ ਲਿਆ ਗਿਆ, ਪੰਜਾਬ ਦੇ ਖੇਤ ਮਜ਼ਦੂਰ ਦੇ ਪੱਖ 'ਚ ਲਿਆ ਗਿਆ, ਪੰਜਾਬ ਦੇ ਆਵਾਮ ਦੇ ਪੱਖ 'ਚ ਲਿਆ ਗਿਆ। ਕਿਉਂਕਿ ਉਹ ਜਦੋਂ ਦੇ ਵੀ ਮੈਂ ਕੱਲ੍ਹ ਮਿਲਣ ਗਿਆ ਸੀ, 2 ਦਿਨ ਪਹਿਲਾਂ ਮਿਲਣ ਗਿਆ ਸੀ, ਉਸ ਸਮੇਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਪੂਰੀ ਅਸੈਸਮੈਂਟ ਕਰਦੇ ਰਹੋ, ਲਗਾਤਾਰ ਲੋਕਾਂ ਜਾਂਦੇ ਰਹੋ, ਲਗਾਤਾਰ ਲੋਕਾਂ ਨਾਲ ਸੰਪਰਕ 'ਚ ਰਹੋ ਔਰ ਸਾਰੇ ਏਜੰਡੇ ਜਿਹੜੇ ਨੇਗੇ ਉਹ ਅਸੀਂ ਤਿਆਰ ਕੀਤੇ। ਸੋ ਅਸੀਂ ਫੈਸਲਾ ਲਿਆ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਕਿਉਂਕਿ ਹੜ੍ਹਾਂ ਦੇ ਕਾਰਨ ਦਰਿਆਵਾਂ ਦੇ ਰਾਹੀਂ ਅੱਜ 2-2, 3-3 ਫੁੱਟ, 4 ਫੁੱਟ, 5 ਫੁੱਟ ਜਿਹੜਾ ਉਹ ਰੇਤ ਆ ਉਹ ਕਿਸਾਨ ਦੇ ਖੇਤ 'ਚ ਆ ਗਿਆ। ਕਿਸਾਨ ਦਾ ਖੇਤ ਜਿਹੜਾ ਉਹ ਬੁਰੀ ਤਰ੍ਹਾਂ ਭਰ ਗਿਆ ਔਰ ਬਿਲਕੁਲ, ਔਰ ਜੇਕਰ ਆਪਾਂ ਗੱਲ ਕਰੀਏ ਜਿਹੜੀ ਫਸਲ ਬੀਜੀ ਹੋਈ ਸੀ, ਜੇ ਉਹਨਾਂ ਨੇ ਧਾਨ ਬੀਜਿਆ ਹੋਇਆ ਸੀ, ਜੀਰੀ ਬੀਜੀ ਹੋਈ ਸੀ, ਉਹ ਤਾਂ ਬਿਲਕੁਲ ਦਬੇ ਗਈ, ਪਤਾ ਹੀ ਨਹੀਂ ਲੱਗ ਰਿਹਾ, ਬਿਲਕੁਲ ਫਲੈਟ ਜਿਹੜਾ ਉਹ ਸਾਫ਼ ਹੋ ਗਿਆ ਕਿ ਇਹ ਕਿਹਦਾ ਖੇਤ ਆ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਦੇ ਤਹਿਤ 31 ਦਸੰਬਰ ਤੱਕ, 31 ਦਸੰਬਰ ਤੱਕ ਸਾਰੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਕਿਸਾਨ ਜਿਹੜੇ ਨੇਗੇ ਬਗੈਰ ਕਿਸੇ ਪਰਮਿਟ ਦੇ, ਬਗੈਰ ਕਿਸੇ ਐਨਓਸੀ ਦੇ, ਉਹ ਜਿਹੜੀ ਰੇਤ ਆ, ਉਹ ਜਿਹੜੀ ਸਿਲਟ ਆ, ਉਹਨੂੰ ਉਹ ਆਪਣੇ ਖੇਤ ਚੋਂ ਬਾਹਰ ਕੱਢ ਸਕਦੇ ਨੇਗੇ। ਉਹ ਸਿਲਟ ਨੂੰ, ਰੇਤ ਨੂੰ ਜਿਹੜਾ ਉਹ ਓਪਨ ਮਾਰਕੀਟ 'ਚ ਵੀ ਵੇਚ ਸਕਦੇ ਨੇਗੇ। ਔਰ ਉਹਦੇ ਉੱਤੇ ਮੈਂ ਸਮਝਦਾ ਐਕਸਕਲੂਸਿਵ ਜਿਹੜਾ ਰਾਈਟ ਆ ਉਹ ਉਸ ਕਿਸਾਨ ਦਾ ਗਾ ਜਿਹੜਾ ਕਿਸਾਨ ਉੱਥੇ ਖੇਤੀ ਕਰ ਰਿਹਾ ਸੀਗਾ। ਸੋ ਅੱਜ ਇਹ ਅਸੀਂ ਆਰਡਰ ਪਾਸ ਕੀਤਾ ਗਾ ਕਿ ਆਉਣ ਵਾਲੇ 31 ਦਸੰਬਰ ਤੱਕ ਕਿਸਾਨ ਜਿਹੜਾ ਉਹ ਆਪਣੇ ਖੇਤ ਵਿੱਚੋਂ ਆਪਣੀ ਰੇਤ ਚੁੱਕ ਸਕਦਾਗਾ, ਜਾਂ ਜਿਹੜੀ ਮਿੱਟੀ ਹੜ੍ਹ ਕੇ ਆ ਗਈ ਜਾਂ ਜਿਹੜਾ ਉਹਦੇ ਨਾਲ ਸਿਲਟਿੰਗ ਹੋ ਗਈ, ਉਹ ਜਿਹੜੀ ਸਿਲਟਿੰਗ ਨੂੰ ਡੀਸਿਲਟਿੰਗ ਕਰ ਸਕਦਾਗਾ। 31 ਦਸੰਬਰ ਤੱਕ ਉਹਨੂੰ ਕੋਈ ਪਰਮਿਟ ਲੈਣ ਦੀ ਲੋੜ ਨਹੀਂ, ਕੋਈ ਕਿਸੇ ਕੋਲ ਅਧਿਕਾਰੀ ਕੋਲੇ ਜਾਣ ਦੀ ਲੋੜ ਨਹੀਂ। ਸੋ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਆ, ਕਿਉਂਕਿ ਜੇ ਅਸੀਂ ਇਹ ਸਮੇਂ ਸਿਰ ਫੈਸਲਾ ਨਾ ਲੈਂਦੇ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਜਿਹੜਾ ਉਹ ਅਗਲੀ ਫਸਲ ਜਿਹੜੀ ਆ ਉਹ ਨਹੀਂ ਬੀਜ ਸਕਣਾ ਸੀਗਾ। ਅੱਜ ਅਸੀਂ ਸਾਡੇ ਕਿਸਾਨ ਨੂੰ ਇਸ ਗੱਲ ਲਈ ਕੰਪੀਟੈਂਟ ਬਣਾਇਆਗਾ ਕਿ ਉਹ ਬਿਲਕੁਲ ਆਪਣੀ ਸਫਾਈ ਕਰਕੇ ਉੱਥੇ ਜਿਹੜੀ ਆ ਆਪਣੀ ਫਸਲ ਆ ਉਹ ਅਗਲੀ ਫਸਲ ਜਿਹੜੀ ਆ ਉਹ ਬੀਜ ਸਕਦਾਗਾ। ਇਸੇ ਤਰੀਕੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆਗਾ, ਹੁਣ ਤੱਕ ਦਾ ਇਤਿਹਾਸਕ ਫੈਸਲਾ ਗਾ। ਜੇ ਹੁਣ ਤੱਕ ਦੇ ਮੁਆਵਜ਼ੇ ਦੀ ਗੱਲ ਕਰੀਏ, ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਵੀ 20,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ। ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਬਹੁਤ ਸਾਰੀਆਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਰਾਖੇ ਹਾਂ, ਪਰ ਲੇਕਿਨ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ ਸਟੈਪ ਨਹੀਂ ਲਿਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਲਿਆ ਗਿਆ ਕਿ 20,000 ਰੁਪਏ ਤੱਕ ਦਾ ਪ੍ਰਤੀ ਏਕੜ 20,000 ਰੁਪਏ ਤੱਕ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਦੇਊਗੀ। ਇਹ ਮੈਂ ਸਮਝਦਾ ਪੰਜਾਬ ਦੇਸ਼ ਭਰ ਦਾ ਇਕਲੌਤਾ ਪਹਿਲਾ ਸੂਬਾ ਬਣ ਗਿਆ ਜਿਹਦੇ ਅੰਦਰ ਜਦੋਂ ਵੀ ਕਦੇ ਆਫਤ ਆਈ ਹੈ, ਇੰਨਾ ਮੁਆਵਜ਼ਾ ਨਹੀਂ ਮਿਲਿਆ ਕਿਸੇ ਵੀ ਹੋਰ ਸੂਬੇ 'ਚ। ਚਾਹੇ ਸਾਡੇ ਕਿਸੇ ਵੀ ਸੂਬੇ ਦੀ ਆਪਾਂ ਕੰਪੈਰੀਜ਼ਨ ਕਰ ਲਈਏ, ਕਿਸੇ ਸੂਬੇ 'ਚ ਇੰਨਾ ਨਹੀਂ ਮਿਲਿਆ। ਸੋ ਮੈਂ ਸਮਝਦਾ ਇਹ ਬਹੁਤ ਵੱਡਾ ਰਾਹਤ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਲਈ ਆ, ਪੰਜਾਬ ਦੇ ਆਵਾਮ ਦੇ ਲਈ ਆ। ਇਸੇ ਤਰੀਕੇ।